ਅੱਜ ਇਹਨਾਂ ਨੇ ਇੱਕ ਡਰਾਮਾ ਕੀਤਾ ਹੈ, ਤਕਰੀਬਨ 12:30 ਵਜੇ ਮੈਨੂੰ ਚੱਕਦੇ ਐ। ਚੱਕ ਕੇ ਉਸ ਤੋਂ ਬਾਅਦ ਸਿਟੀ 1 ਦੀ ਪੁਲਿਸ ਮੈਨੂੰ ਸਿਟੀ 2 ਥਾਣੇ 'ਚ ਲੈ ਕੇ ਜਾਂਦੀ ਹੈ। ਉਸ ਤੋਂ ਬਾਅਦ ਮੇਰੇ ਪੁੱਛਣ ਤੇ ਮੈਨੂੰ ਦੱਸਿਆ ਨਹੀਂ ਜਾਂਦਾ ਵੀ ਮੈਨੂੰ ਇੱਥੇ ਲਿਆਉਣ ਦਾ ਕਾਰਨ ਕੀ ਹੈ। ਉਸ ਤੋਂ ਬਾਅਦ ਦਬਾਅ ਬਣਦਾ ਹੈ। ਦਬਾਅ ਬਣਨ ਤੋਂ ਬਾਅਦ ਮੈਨੂੰ ਤਕਰੀਬਨ 3:40 ਤੇ ਸਿਟੀ 1 ਦੀ ਪੁਲਿਸ ਸਿਟੀ 2 'ਚੋਂ ਫਿਰ ਇੱਥੇ ਵਾਪਸ ਲੈ ਕੇ ਆਉਂਦੀ ਹੈ। ਲਿਆਉਣ ਤੋਂ ਬਾਅਦ ਮੈਨੂੰ ਦੱਸਦੇ ਆ ਜੀ ਸਾਨੂੰ ਲੱਖੇ ਸਿਧਾਣੇ ਦੇ ਸਾਥੀ ਹੋਣ ਦਾ ਸ਼ੱਕ ਹੈ ਤੁਹਾਡੇ ਤੇ। ਠੀਕ ਹੈ, ਨਾ ਤਾਂ ਸਾਡਾ ਕੋਈ ਰਿਕਾਰਡ ਹੈ, ਨਾ ਅਸੀਂ ਕਦੀ ਉਹਨਾਂ ਦੀ ਸਟੇਜ ਤੇ ਗਏ ਹੈ। ਠੀਕ ਹੈ, ਸਾਡੀ ਸਟੇਜ ਤੇ ਅਸੀਂ ਅੱਜ ਤੱਕ ਉਹਨਾਂ ਨੂੰ ਕਦੀ ਬੋਲਣ ਨਹੀਂ ਦਿੱਤਾ। ਇਹ ਸਾਨੂੰ ਸਾਡੀਆਂ ਨਹਿਰਾਂ ਵਾਲੇ ਮਾਮਲੇ ਤੋਂ ਭਟਕਾਉਣ ਵਾਸਤੇ, ਦਬਾਉਣ ਵਾਸਤੇ, ਡਰਾਉਣ ਵਾਸਤੇ ਆ ਸਾਰਾ ਕੁਝ ਕਰਦੇ ਪਏ ਆ। ਜਿਹੜੀਆਂ ਨਹਿਰਾਂ ਲੋਕ ਚਾਹੁੰਦੇ ਆ ਜਿਸ ਤਰੀਕੇ ਨਾਲ ਬਣਨ, ਉਸੇ ਤਰੀਕੇ ਨਾਲ ਬਣਨਗੀਆਂ। ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਹੈ। ਜੀ ਸਦਕੇ ਸਾਨੂੰ ਸਵੇਰੇ ਫੇਰ ਚੱਕ ਲੈਣ, ਇੱਕ ਨਹੀਂ 100 ਮੋਰਚਾ ਡਟ ਕੇ ਵਿਰੋਧ ਕਰੂਗਾ। ਪਹਿਲੀ ਗੱਲ ਇਹ ਹੈ ਵੀ ਚਲੋ ਜੇ ਇਹਨਾਂ ਨੇ ਲੱਖੇ ਸਿਧਾਣੇ ਦੇ ਸਾਥੀ ਹੋਣ ਦੇ ਸ਼ੱਕ 'ਚ ਵੀ ਅੱਜ ਚੱਕਿਆ, ਜਿਸ ਤਰੀਕੇ ਨਾਲ ਇਹ ਲੋਕਾਂ ਨਾਲ ਵਿਹਾਰ ਕਰਦੇ ਐ, ਊਂ ਤਾਂ ਭਾਵੇਂ ਮੈਂ ਨਾ ਵੀ ਜਾਣਾ ਹੁੰਦਾ, ਜਿਸ ਤਰੀਕੇ ਨਾਲ ਇਹ ਵਿਹਾਰ ਕਰਦੇ ਆ ਤੇ ਬੰਦਾ ਤਾਂ ਫਿਰ ਜਾਊਗਾ। ਜਦੋਂ ਅਗਲੇ ਨੇ ਸਾਨੂੰ ਖੱਜਲ ਖਰਾਬ ਵੀ ਕਰ ਲਿਆ, ਸਾਡੇ ਤੇ ਦਬਾਅ ਵੀ ਪਾ ਲਿਆ, ਦਬਾਅ ਨੂੰ ਸਾਡੇ ਤੇ ਕੀ ਲੱਗੇ ਜੀ? ਇਹ ਪਬਲਿਕ ਦੇ ਨੌਕਰ ਹੈ, ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ। ਇਹ ਜਿਹੜਾ ਸਾਡੇ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਨਾ ਅੱਜ ਚੱਲੇ ਤੇ ਨਾ ਚੱਲੇ ਕੱਲ। ਅੱਜ ਠੋਕ ਕੇ ਗੱਲ ਕਹਿ ਕੇ ਜਾਂਦੇ ਆ, ਨਾ faridkot ਦੀਆਂ ਨਹਿਰਾਂ 'ਚ ਪਹਿਲਾਂ ਕੰਕਰੀਟ ਪਾਉਣ ਦਿੱਤਾ ਤੇ ਨਾ ਹੁਣ ਪਾਉਣ ਦੇਵਾਂਗੇ। ਬ੍ਰਿਕ ਲਾਈਨਿੰਗ ਜੇ ਅੱਜ ਚਾਹੁੰਦੇ ਤਾਂ ਅੱਜ ਕਰ ਲੈਣ, ਸਾਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਨਾ ਤੁਹਾਡੇ ਰੀਚਾਰਜ ਪੁਆਇੰਟ ਕਾਮਯਾਬ ਹੈ, ਨਾ ਤੁਹਾਡੀ ਫਾਈਬਰ ਲੇਅਰ ਸ਼ੀਟ ਅਸੀਂ ਪੈਣ ਦੇਣੀ ਹੈਗੀ ਹੈ। ਇਹਦੇ ਵਿੱਚ ਬ੍ਰਿਕ ਲਾਈਨਿੰਗ ਹੋਊਗੀ ਤੇ ਨਹਿਰਾਂ ਬਣਨਗੀਆਂ, ਨਹੀਂ ਤਾਂ ਨਹਿਰਾਂ ਇਸੇ ਹਾਲਤ 'ਚ ਰਹਿਣਗੀਆਂ। ਧੰਨਵਾਦ ਜੀ।
ਜ਼ਿਲ੍ਹਾ ਪ੍ਰਸ਼ਾਸਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
faridkot ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਲੜਾਈ ਤੁਹਾਡੀ ਨਹੀਂ ਗੀ, ਇਹ ਸਭ ਦੀ ਲੜਾਈ ਆ, ਸਭ faridkot ਨਿਵਾਸੀਆਂ ਦੀ ਲੜਾਈ ਆ।
ਦੇਖੋ, ਆਪਾਂ ਜਿਹੜੇ ਖੜੇ ਸਾਰੇ faridkot ਵਾਸੀ ਹੋਈ ਹੈ, ਠੀਕ ਹੈ। ਜਦੋਂ ਇਹ ਇਹੋ ਜਿਹਾ ਕੁਝ ਕਰਨਗੇ ਤੇ ਲੋਕੀ ਆਪੇ ਇਕੱਠੇ ਹੋ ਜਾਣਗੇ। ਅਸੀਂ ਤਾਂ ਕਹਿੰਦੇ ਸੀ ਸਾਨੂੰ ਇਹ ਚੱਕਣ, ਇਹ ਦਬਾਅ ਸਾਨੂੰ ਕਿਸੇ ਹੋਰ ਤਰੀਕੇ ਨਾਲ ਬਣਾਉਂਦੇ ਪਏ ਹੈਗੇ ਆ। ਇਹ ਸਾਨੂੰ ਕਦੀ ਕਿਸੇ ਕੋਈ ਰਿਸ਼ਵਤ ਦਿੰਦੇ ਆ ਜੀ, ਕੋਈ ਕਿਸੇ ਤਰੀਕੇ ਦਾ ਲਾਲਚ ਦਿੰਦੇ ਆ, ਕਦੀ ਕੁਝ ਕਰਦੇ ਆ, ਕਦੀ ਕੁਝ ਕਰਦੇ ਆ। ਸਾਨੂੰ ਤਾਂ ਇਹ ਸੀ ਇਹ ਚੱਕਣ ਤੇ ਹਵਾ ਬਣੇ। ਅੱਜ ਇਹਨਾਂ ਨੇ ਉਹਦੀ ਸ਼ੁਰੂਆਤ ਕਰਤੀ ਹੈ। ਜੀ ਸਦਕੇ ਸਵੇਰੇ ਫੇਰ ਚੱਕ ਲੈਣ, ਸਾਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ। ਲਵਾ ਲੈਣ, ਜੇ ਸਾਡਾ ਇੱਕ ਸਾਲ ਅੰਦਰ ਲਵਾ ਕੇ ਸਾਡੀਆਂ ਨਹਿਰਾਂ ਸਾਡੇ ਤਰੀਕੇ ਨਾਲ ਬਣਦੀਆਂ, ਸਾਨੂੰ ਉਹ ਵੀ ਸੌਦਾ ਮਹਿੰਗਾ ਨਹੀਂ।
ਅਗਲਾ ਪ੍ਰੋਗਰਾਮ ਫਿਰ ਕੀ ਲਿਖਿਆ ਜਾ ਰਿਹਾ ਤੁਹਾਡਾ?
ਬਸ ਹੁਣ ਮੀਟਿੰਗ ਕਰਾਂਗੇ ਜੀ, ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਜਿਹੜੇ ਤਰੀਕੇ ਨਾਲ ਪ੍ਰਸ਼ਾਸਨ ਚੱਲਦਾ ਪਿਆ ਉਸੇ ਤਰੀਕੇ ਨਾਲ ਪ੍ਰਸ਼ਾਸਨ ਦੇ ਨਾਲ ਚੱਲਾਂਗੇ।
ਜ਼ਿਲ੍ਹਾ ਪ੍ਰਸ਼ਾਸਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਸਾਡੇ ਜਲ ਜੀਵਨ ਬਚਾਓ ਮੋਰਚੇ ਦੇ ਆਗੂ ਸ਼ੰਕਰ ਸ਼ਰਮਾ ਨੂੰ ਪੁਲਿਸ ਨੇ ਇਹਦੇ ਕੰਮ ਤੋਂ ਚੱਕਿਆ ਜਿੱਥੇ ਇਹ ਕੰਮ ਕਰਦਾ। ਅਸੀਂ ਇਸ ਗੱਲ ਦੀ ਕੁੱਲ ਜਥੇਬੰਦੀਆਂ ਨੂੰ ਜਦੋਂ ਪਤਾ ਲੱਗਿਆ, 4 ਵਜੇ ਦਾ ਟਾਈਮ ਸੀ, ਹਜੇ 4:19 ਹੋਇਆ ਤੇ ਵੱਡੀ ਗਿਣਤੀ ਲੋਕ ਆਉਣ ਲੱਗ ਗਏ। ਜਦੋਂ ਕੋਈ ਧੱਕਾ ਹੁੰਦਾ, ਜਦੋਂ ਕੋਈ ਕਿਸੇ ਲੋਕ ਆਗੂ ਨਾਲ ਆਏ, ਪੁਲਿਸ ਵਿਚਰਦੀ ਆ, ਆਏ ਪ੍ਰਸ਼ਾਸਨ ਇੱਥੋਂ ਸਰਕਾਰ ਵਿਚਰਦੀ ਆ, ਪਰ ਲੋਕ ਛੁਡਾ ਲੈਂਦੇ ਹੁੰਦੇ ਆ। ਸਾਥੀਓ, ਇੱਥੇ ਆ ਕੇ ਪਤਾ ਲੱਗਾ ਕਿ ਲੱਖੇ ਸਿਧਾਣੇ ਨਾਲ ਦੀ ਗੱਲ ਹੋਈ ਆ। ਹੋ ਸਕਦਾ ਸਾਡੇ ਕੋਈ ਵਿਚਾਰਕ ਮਤਭੇਦ ਹੋਣ ਲੱਖੇ ਸਿਧਾਣੇ ਨਾਲ, ਪਰ ਉਹ ਕਿਸੇ ਮੂਵਮੈਂਟ ਤੇ ਲੜ ਰਹੇ ਆ। ਤੇ ਪਰ ਆਏ ਜਾਣ ਤੋਂ ਰੋਕਣਾ ਕਿਸੇ ਨੂੰ, ਕੱਲ ਨੂੰ ਲੁਧਿਆਣੇ ਪ੍ਰੋਗਰਾਮ ਉਹਨਾਂ ਦਾ, ਆਏ ਜਾਣ ਤੋਂ ਲੋਕਾਂ ਨੂੰ ਰੋਕਣਾ ਇਹ ਬਿਲਕੁਲ ਗਲਤ ਗੱਲ ਆ। ਉਹ ਵੀ ਪਾਣੀਆਂ ਦੇ ਮੁੱਦੇ ਤੇ ਲੜ ਰਹੇ, ਕਾਲਾ ਪਾਣੀ ਜਿਹੜਾ ਸਾਡੀ ਸਿਹਤ ਵਾਸਤੇ ਸਿਹਤ ਨੂੰ ਖਰਾਬ ਕਰਦਾ, ਤੇ ਉਸੇ ਮੁੱਦੇ ਤੇ faridkot ਦੇ ਵਿੱਚ ਵੱਡੀ ਲੜਾਈ ਜਿਹੜੀ ਚੱਲ ਰਹੀ ਆ ਪਹਿਲਾਂ ਵੱਡੇ ਪੱਧਰ ਤੇ। ਤਾਂ ਇਸ ਕਰਕੇ ਸ਼ੰਕਰ ਸ਼ਰਮੇ ਨੂੰ ਚੱਕਿਆ, ਉਹਦੇ ਤੋਂ ਜਾਣ ਤੋਂ ਰੋਕਿਆ। ਫਿਰ ਐ ਜਾਣ ਤੋਂ ਲੋਕ ਰੋਕਦੇ ਨਹੀਂ ਹੁੰਦੇ, ਐ ਮੂਵਮੈਂਟ ਵੱਡੀ ਬਣਦੀ ਹੁੰਦੀ। ਜਿਵੇਂ ਸਾਡੇ ਸਾਥੀ ਨੇ ਕਿਹਾ, ਸਾਥੀਓ ਤੁਸੀਂ ਬੜੀ ਸਹਾਇਤਾ ਨਾਲ ਬੜੀ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਟਾਈਮ ਸਿਰ ਦੇ ਇਕੱਠੇ ਹੋਏ ਆ। ਇਹਨਾਂ ਨੂੰ ਜਿਹੜੇ ਕੰਨ ਹੋ ਗਏ ਆ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੇ ਜਿੱਥੇ ਵੀ ਇਹ ਲੜਾਈਆਂ ਹੁੰਦੀਆਂ ਸਾਨੂੰ ਵੱਡੇ ਪੱਧਰ ਤੇ ਜਾਣਾ ਚਾਹੀਦਾ ਉੱਥੇ। ਤੇ ਜੇ ਐ ਜਾਣ ਤੋਂ ਰੋਕਣਗੇ, ਪਰ ਲੋਕ ਇਹ ਤਾਂ ਸਾਇੰਸ ਦਾ ਵੀ ਨਿਯਮ ਆ, ਜਿੰਨਾ ਇਹ ਦਬਾਉਣਗੇ ਉਨਾ ਹੀ ਛਾਲ ਜਿਹੜਾ ਉਹ ਵੱਧਦਾ। ਤੇ ਅੱਜ ਅਸੀਂ ਕਹਿੰਦੇ ਸ਼ੰਕਰ ਸ਼ਰਮਾ ਨੂੰ ਫੜਨ ਦੇ ਸਾਡੀ ਜਿਹੜੀ ਇੱਥੋਂ ਦੀ faridkot ਦੀ ਮੂਵਮੈਂਟ ਆ, ਜਲ ਜੀਵਨ ਬਚਾਓ ਮੋਰਚੇ ਦੀ ਜਿਹੜੀ ਮੂਵਮੈਂਟ ਆ, ਉਹਦਾ ਛਾਲ ਵਧਿਆ। ਤੇ ਸਾਥੀ ਹੁਣ ਮੀਟਿੰਗ ਕਰਨਗੇ, ਮੀਟਿੰਗ ਤੋਂ ਬਾਅਦ ਜਿਹੜਾ ਪ੍ਰੋਗਰਾਮ ਦੇਣਗੇ ਜਲ ਜੀਵਨ ਬਚਾਓ ਮੋਰਚੇ ਤੇ ਲੋਕਾਂ ਨੂੰ ਬਣਦਾ ਵੀ ਉੱਤੇ ਪਹਿਰਾ ਦੇਣ, ਤੇ ਤਾਂ ਜੋ ਅਸੀਂ ਸਾਡਾ ਪੀਣ ਵਾਲਾ ਪਾਣੀ ਜਿਹੜਾ ਸਾਡੀ ਜੀਵਨ ਦਾ ਸਰੋਤ ਆ, ਜਿਹੜਾ ਸਾਡੀ ਜੀਵਨ ਦੀ ਮੁੱਢਲੀ ਇਕਾਈ ਆ, ਅਸੀਂ ਉਹਨੂੰ ਬਚਾ ਸਕੀਏ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਆ। ਆਹੀ ਜੇ ਸਾਡੇ ਆਗੂ ਨਾਲ ਧੱਕਾ ਹੁੰਦਾ ਤੇ ਸਾਨੂੰ ਆਹੀ ਇਕੱਠੇ ਹੋਣਾ ਚਾਹੀਦਾ। faridkot ਦੇ ਜਿਹੜੇ ਲੋਕ ਆ ਉਹ ਇਹ ਪਹਿਲਾਂ ਵੀ ਬੜੇ ਸੰਘਰਸ਼ਾਂ ਦੇ ਵਿੱਚ ਏਕਤਾ ਦਾ ਸਬੂਤ ਦੇ ਚੁੱਕੇ ਆ ਆਪਦੇ। ਠੀਕ ਆ ਜੀ, ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧਿਤ ਆ, ਸਾਡੇ ਵੈਸੇ ਵਿਚਾਰਕ ਮਤਭੇਦ ਹੋ ਸਕਦੇ ਆ, ਪਰ ਕਿਸੇ ਆਗੂ ਨੂੰ ਆਏ ਧੂਆ ਘੜੀਸੀ, ਕਿਸੇ ਆਗੂ ਨੂੰ ਆਏ ਧੱਕਾ ਜਿਹੜਾ ਬਰਦਾਸ਼ਤ ਕਦੇ ਵੀ ਨਹੀਂ ਕੀਤਾ ਜਾਊਗਾ।
ਹੋਰ ਜਿਹੜੇ ਜਿਹੜੇ ਪ੍ਰੋਗਰਾਮ ਆਉਣਗੇ ਡਟ ਕੇ ਆਓ ਅੱਜ।
faridkot ਦਾ ਪ੍ਰਸ਼ਾਸਨ ਸੁਣ ਲਵੇ ਇਹ ਗੱਲ। ਬਿਲਕੁਲ, ਜਿਹੜੇ ਪ੍ਰੋਗਰਾਮ ਜਲ ਜੀਵਨ ਬਚਾਓ ਮੋਰਚਾ ਦਿੰਦਾ ਉਹ 'ਚ ਡਟ ਕੇ ਜਿਹੜਾ ਸਾਥ ਦਿਓ, ਤਾਂ ਜੋ ਇਹਨਾਂ ਨੂੰ ਗੋਡਿਆਂ ਪਰਨੇ ਆਪਾਂ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ।
ਇੱਕ ਮਿੰਟ। ਜਿਹੜੀ faridkot ਦੇ ਪ੍ਰਸ਼ਾਸਨ ਨੇ ਅੱਜ ਕੀਤਾ ਹੈ, ਅੱਜ ਮੋਰਚੇ ਨੂੰ ਨਵੀਂ ਐਨਰਜੀ ਦਿੱਤੀ ਹੈ ਜੀ ਇਹਨਾਂ ਨੇ, ਸਾਨੂੰ ਮੋਟੀਵੇਟ ਕਰਤਾ ਹੈ। ਹੋ ਸਕਦਾ ਅਸੀਂ ਕਿਤੇ ਮਾੜੇ ਮੋਟੇ ਡੀਮੋਟੀਵੇਟ ਹੋਏ ਹੋਈਏ, ਪਰ ਹੁਣ ਅਸੀਂ ਡਟ ਕੇ ਲੜਾਂਗੇ। ਇਹਨਾਂ ਦੇ ਇੱਕ ਕੰਕਰੀਟ ਦਾ ਇੱਕ ਕਿਣਕਾ ਨਹੀਂ ਅੰਦਰ ਸਿੱਟਣ ਦਿੰਦੇ, ਚਾਹੇ ਪ੍ਰਸ਼ਾਸਨ ਜ਼ੋਰ ਲਾ ਲੇ ਤੇ ਚਾਹੇ ਸਰਕਾਰ ਜ਼ੋਰ ਲਾ ਲੇ।
ਅੱਜ ਪੀਲੀਆਂ ਪੱਗਾਂ ਬੰਨ੍ਹ ਕੇ ਬੈਠ ਗਏ ਇੱਥੇ, ਤੇ ਇਸ ਤੋਂ ਪਹਿਲਾਂ ਨੀਲੀਆਂ ਪੱਗਾਂ ਵਾਲੇ ਸੀ ਤੇ ਫਿਰ ਚਿੱਟੀਆਂ ਪੱਗਾਂ ਵਾਲੇ। ਲੋਕ ਉਦੋਂ ਵੀ ਨਹੀਂ ਡਰੇ, ਲੋਕ ਉਦੋਂ ਵੀ ਨਹੀਂ ਝੁਕੇ ਤੇ ਲੋਕ ਅੱਜ ਵੀ ਨਹੀਂ ਝੁਕਣਗੇ। ਆ ਖੜੇ ਆ, ਜਿਹਨੂੰ ਲੈ ਕੇ ਜਾਣਾ ਲੈ ਜਾਓ, ਲੋਕ ਛੁਡਾ ਲੈਣਗੇ 2 ਦਿਨ, 4 ਦਿਨ, 6 ਦਿਨ। ਲੋਕ ਤਾਂ ਮਨਜੀਤ ਧਨੇਰ ਨੂੰ ਛੁਡਾ ਲਿਆ ਏ ਸੁਪਰੀਮ ਕੋਰਟ ਦੇ ਹੁਕਮ ਚੋਂ, ਤੇ ਤੁਸੀਂ ਚੀਜ਼ ਕੀ ਹੋ? ਸਤਿਕਾਰਯੋਗ ਸਾਥੀਓ, ਇਹ ਭੁੱਲ ਜਾਂਦੇ ਆ ਵੀ ਲੋਕ ਪਾਸਾ ਪਲਟਣ ਲੱਗੇ ਟਾਈਮ ਨਹੀਂ ਲਾਉਂਦੇ। ਜੇ 92 ਆ ਸਕਦੀਆਂ ਤਾਂ 29 ਵੀ ਹੋ ਸਕਦੀਆਂ, ਪਾਸਾ ਪੁੱਠਾ ਹੋ ਸਕਦਾ। ਇਸ ਲਈ ਪ੍ਰਸ਼ਾਸਨ ਧਿਆਨ ਰੱਖੇ ਤੇ ਪੁਲਿਸ ਪ੍ਰਸ਼ਾਸਨ ਉਸ ਤੋਂ ਵੱਧ ਧਿਆਨ ਰੱਖੇ। ਤੁਸੀਂ ਵੀ ਇਹਨਾਂ ਨਹਿਰਾਂ ਦਾ ਪਾਣੀ ਪੀਣਾ, ਤੁਹਾਡੇ ਜਵਾਕ, ਤੁਹਾਡੇ ਪਰਿਵਾਰ ਇਹਨਾਂ ਨਹਿਰਾਂ ਦਾ ਪਾਣੀ ਪੀਂਦੇ ਆ।
ਕੋਈ ਗੱਲ ਨਹੀਂ, ਹੋ ਜਾਣੀ ਹੈ ਬੰਦੀ, ਪਰ ਅਸੀਂ ਲੜਾਂਗੇ। ਅਸੀਂ ਉਹਨਾਂ ਚਾਹਾਂਗੇ ਜਿਨ੍ਹਾਂ ਦਾ ਨਾਂ ਗਿਣਿਆ ਜਾਊਗਾ ਵੀ ਜਦੋਂ ਨਹਿਰਾਂ ਦੀ ਬੰਦੀ ਕਰਨ ਲੱਗੇ, ਨਹਿਰਾਂ ਪੱਕੀਆਂ ਕਰਨ ਲੱਗੇ ਤਾਂ ਆਹ ਲੜੇ ਸੀ, ਤੇ ਤੁਹਾਡਾ ਨਾਂ ਉਸ ਇਤਿਹਾਸ 'ਚ ਉੱਥੇ ਗਿਣਿਆ ਜਾਊਗਾ ਵੀ ਇਹ ਹੁਕਮ ਦੇ ਭੱਬੂ ਰਹੇ, ਇਹਨਾਂ ਨੇ ਆਪਦੇ ਬੱਚਿਆਂ ਦਾ, ਇਹਨਾਂ ਨੇ ਆਪਦੇ ਸਮਾਜ ਦਾ, faridkot ਸ਼ਹਿਰ ਦਾ ਫਿਕਰ ਨਹੀਂ ਕੀਤਾ ਤੇ ਲੜਦੇ ਲੋਕਾਂ ਦੇ ਡਾਂਗ ਵਰਾਈ। ਭਰਾਓ, ਸਾਡਾ ਇਹ ਫਰਜ਼ ਹੈ, ਅਸੀਂ ਲੜਾਂਗੇ, ਸਾਨੂੰ ਪਤਾ ਕਿਵੇਂ ਲੜਨਾ ਹੈ। ਹੁਣ ਮੈਂ ਬੇਨਤੀ ਕਰਦਾ ਸਾਥੀ ਸੁਖਵਿੰਦਰ ਸੁੱਖੀ ਨੂੰ, ਕਿਹਨੂੰ ਬੁਲਾਉਣਾ ਹੈ?
ਹੋਰ ਕੋਈ ਬੰਦਾ ਬੁਲਾ ਦੇ।
ਸਾਥੀ ਸ਼ੰਕਰ ਸ਼ਰਮਾ ਨੂੰ ਵੀ ਉਹ ਆਉਣ ਤੇ ਗੱਲ ਆਪਦੀ ਰੱਖਣ ਤੇ ਨਾਲ ਫੇਰ ਪ੍ਰਸ਼ਾਸਨ ਇਹ ਆਪਦੇ ਸੁਣ ਲਵੇ।
ਹਾਂ ਹਾਂ, ਉਹ ਦੱਸਣ ਦਫ਼ਤਰ ਵਾਲੀ ਗੱਲ।
ਨਹਿਰਾਂ ਦੀ ਬੰਦੀ ਦਾ ਐਲਾਨ ਹੋ ਗਿਆ ਤੇ ਇਧਰੋਂ ਅਸੀਂ ਵੀ ਤਿਆਰ ਆ। ਗੱਲ ਹੀ ਕੋਈ ਨਹੀਂ, ਜਦੋਂ ਮਰਜ਼ੀ ਜਿੱਥੇ ਮਰਜ਼ੀ ਚੱਕ ਕੇ ਲੈ ਜਾਓ। ਲੋਕ ਐਂ ਹੀ ਲੜਨਗੇ ਤੇ ਲੋਕਾਂ ਨੂੰ ਲੋਕ ਆਪੇ ਛੁਡਾ ਲੈਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤਿੱਖੀ ਚੱਕ ਦੇਾਂਗੇ, ਧੌਣ ਤੇ ਗੋਡਾ ਰੱਖ ਦੇਾਂਗੇ। ਤਿੱਖੀ ਤਿੱਖੀ ਚੱਕ ਦੇਾਂਗੇ, ਧੌਣ ਤੇ ਗੋਡਾ ਰੱਖ ਦੇਾਂਗੇ। ਦੁੱਕੀ ਤਿੱਖੀ ਚੱਕ ਦੇਾਂਗੇ, ਧੌਣ ਤੇ ਗੋਡਾ ਰੱਖ ਦੇਾਂਗੇ। ਅਕਾਲੀ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਅਕਾਲੀ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। faridkot ਦੇ ਪਾਣੀਆਂ ਲਈ ਜੋ ਲੜਦੇ ਲੋਕ ਜੇਲਾਂ ਤੋਂ।
ਹੋ ਗਿਆ, ਹੋ ਗਿਆ, ਹੋ ਗਿਆ ਗਾਂ।
ਮਾਮਲਾ ਇਹ ਹੈ ਜੀ, ਮਾਮਲਾ ਇਹ ਹੈ, ਇਹ ਨਹਿਰਾਂ ਨੂੰ ਹਰ ਤਰੀਕੇ ਪੱਕਿਆ ਕਰਨਾ ਚਾਹੁੰਦੇ ਆ। ਇਹ ਸਾਡੇ ਤੇ ਦਬਾਅ ਬਣਾਉਂਦੇ ਆ, ਕਦੀ ਕਿਸੇ ਤਰੀਕੇ ਬਣਾਉਂਦੇ ਆ, ਕਦੀ ਕਿਸੇ ਤਰੀਕੇ ਬਣਾਉਂਦੇ ਆ।